ਚੱਲ ਖੜਾ ਕੰਦੋਲੀ ਓਲੀ ਵੇ, ਖੜਾ ਕੰਦੋਲੀ, ਚੱਲ ਖੜਾ ਕੰਦੋਲੀ ਓਲੀ।
ਹਾਂ, ਕੀ ਕਰਦਾ ਸੀ ਆ? ਦੁੱਖੜੇ ਫੋਲ ਲੈਂਦਾ ਤਾਂ ਤੇਰਾ ਕੀ ਜਾਂਦਾ ਇਹਦੇ ਚ ਹੈ? ਇਹਦੇ ਹਿੱਸੇ ਆਉਂਦੀ ਆ ਪਤੰਦਰ ਦੇ ਪੰਜਾਹ ਕਿੱਲੇ ਜ਼ਮੀਨ। ਜੇ ਇਹਨੂੰ ਚੜ ਗਿਆ ਗੁੱਸਾ, ਇਹ ਪਤੰਦਰ ਲਵਾ ਦੂ ਕਿਸੇ ਗੁਰਦੁਆਰੇ ਦੇ ਨਾਂ।
ਬਈ ਮੈਂ ਤਾਂ ਲਵਾ ਦੇਣੀ ਆ। ਹਾਂ ਵੀ ਛੋਟਿਆ, ਮੈਂ ਤਾਂ ਪੰਜਾਹ ਕਿੱਲੇ ਜ਼ਮੀਨ ਨਾ ਗੁਰਦੁਆਰੇ ਦੇ ਨਾਂ ਲਵਾ ਦੇਣੀ ਆ ਕੰਜਰ ਦਿਓ।
ਹਾਂ, ਉਹ ਦੇਖ ਪਤੰਦਰਾ, ਆਪਣੇ ਨਿਆਣੇ ਭੁੱਖੇ ਮਰ ਜਾਣਗੇ, ਕੰਮ ਕਾਰ ਵਾਲਾ ਤੂੰ ਹੀ ਆ।
ਮੈਂ ਕਹਿੰਦਾ ਮਰ ਜਾਣ, ਮੈਨੂੰ ਕੋਈ ਮਤਲਬ ਨਹੀਂ, ਮੈਂ ਤਾਂ ਲਵਾ ਦੇਣੀ ਆ।
ਓ ਮੰਨ ਯਾਰ ਗੱਲ।
ਮੇਰੀ ਗੱਲ ਸੁਣ, ਮੈਂ ਤੈਨੂੰ ਗੱਲ ਪੁੱਛਾਂ, ਆਪਣੀ ਮਾਂ ਸਾਂਝੀ, ਆਪਣਾ ਪਿਓ ਸਾਂਝਾ, ਆਪਣਾ ਟਰੈਕਟਰ ਸਾਂਝਾ, ਆਪਣੀ ਬੱਸ ਸਾਂਝੀ, ਆਪਣੀ ਬੱਕਰੀ ਸਾਂਝੀ, ਆਪਣੀ ਬੱਸ ਸਾਂਝੀ, ਫਿਰ ਕੰਜਰ ਦੇ ਇਹਦੇ ਪਿੱਛੇ ਕਿਉਂ ਰੌਲਾ ਪਿਆ?
ਹਾਂ ਹਾਂ, ਉਹ ਵੀ ਸਾਂਝੀ। ਮੈਂ ਕਿਹਾ ਉਹ ਵੀ ਸਾਂਝਾ, ਉਹ ਵੀ ਸਾਂਝਾ, ਉਹ ਬੱਸ ਵੀ ਸਾਂਝੀ, ਉਹ ਛੇਲਾ ਵੀ ਸਾਂਝਾ, ਉਹ ਵੀ ਸਾਂਝੀ।
ਇਹ ਵੀ ਕਿ ਸਾਂਝੀ।
ਚੱਲ ਖੜਾ ਕੰਦੋਲੀ ਓਲੀ ਵੇ, ਖੜਾ ਕੰਦੋਲੀ ਓਲੀ ਵੇ।